ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਇਹ ਜੋ ਫਸਟ ਕਲੈਕਸ਼ਨਾਂ ਨੇ ਸ਼ਿਮਰ ਕ੍ਰਸ਼ ਦੇ, ਤੁਹਾਨੂੰ 5 ਮੀਟਰ ਦਾ ਫਰੰਟ ਐਮਬ੍ਰੋਇਡਰੀ ਹੈਂਡ ਵਰਕ ਵਾਲੀ ਮਿਲੇਗੀ। 5 ਮੀਟਰ ਦਾ ਤੁਹਾਨੂੰ ਸ਼ਿਮਰ ਕ੍ਰਸ਼ ਦਾ ਪਾਰਟੀ ਵੇਅਰ ਸੂਟ ਦੁਪੱਟਾ ਸੈੱਟ ਮਿਲੇਗਾ। ਇਹਦੇ ਵਿੱਚ ਮੇਰੇ ਕੋਲ 30 ਕਲਰ ਅਵੇਲੇਬਲ ਨੇ। ਸਲੀਵਸ ਤੇ ਵੀ ਵਰਕ ਆਏਗਾ, ਬਾਟਮ ਤੇ ਵੀ ਵਰਕ ਆਏਗਾ। ਦੁਪੱਟਾ ਜਿਹੜਾ ਤੁਹਾਨੂੰ ਕ੍ਰਸ਼ ਦਾ ਤੇ ਜਾਂ ਚਿਨੌਨ ਦਾ ਮਿਲੇਗਾ 2.5 ਮੀਟਰ ਦਾ, ਤੇ ਉਹਦੇ ਫੋਰ ਸਾਈਡ ਤੇ ਸਕੈਲਪਿੰਗ ਹੋਈ ਹੈ ਹੈਵੀ ਐਮਬ੍ਰੋਇਡਰੀ ਦੇ ਨਾਲ। ਪ੍ਰਾਈਸ ਇਹਦਾ 1400 ਰੁਪਏ ਆ। ਰੰਗ ਇਹਦੇ ਵਿੱਚ 30 ਨੇ। ਪਾਰਟੀ ਵੇਅਰ ਸੂਟ ਹੈ, ਸ਼ਿਮਰ ਕ੍ਰਸ਼ ਦਾ ਤੁਹਾਨੂੰ 5 ਮੀਟਰ ਦਾ ਸੂਟ ਮਿਲ ਜੇਗਾ। 1400 ਦੇ ਵਿੱਚ ਤੁਹਾਨੂੰ ਸੂਟ ਮਿਲ ਜੇਗਾ। ਰੰਗ ਇਹਦੇ ਵਿੱਚ ਮੇਰੇ ਕੋਲ 30 ਅਵੇਲੇਬਲ ਨੇ। ਬਾਕੀ ਅਗਰ ਤੁਸੀਂ ਕੋਈ ਕੁਐਰੀ ਕਰਨੀ ਹੈ ਤਾਂ ਮੈਂ ਨੰਬਰ ਆਪਣਾ ਦਿੱਤਾ, ਨੰਬਰ ਜਾ ਕੇ ਮੈਸੇਜ ਕਰ ਦਿਓ ਜੋ ਵੀ ਤੁਹਾਡੀ ਕੁਐਰੀ ਹੈ ਜਿਸ ਵੀ ਸੂਟ ਦੇ ਬਾਰੇ ਵਿੱਚ। ਸੂਟ ਰੰਗ ਡਿਜ਼ਾਈਨ ਸਾਰੇ ਅਵੇਲੇਬਲ ਨੇ। 30 ਰੰਗਾਂ ਵਿੱਚ ਇਹ ਸੂਟ ਆਉਂਦੇ ਨੇ। ਪਾਰਟੀ ਵੇਅਰ ਸੂਟ ਨੇ, ਹੈਂਡ ਵਰਕ ਵਾਲੀਆਂ ਕਲੈਕਸ਼ਨਾਂ ਨੇ। ਘੇਰੇ ਤੇ ਵਰਕ ਆਏਗਾ, ਗਲਾ ਬਣਿਆ ਹੋਇਆ, ਸਲੀਵਸ ਤੇ ਵਰਕ ਆਏਗਾ ਤੇ ਬਾਟਮ ਤੇ ਵਰਕ ਆਏਗਾ। ਸ਼ਿਮਰ ਕ੍ਰਸ਼ ਟਿਸ਼ੂ ਜਿਹੜਾ ਹੁੰਦਾ ਉਹਦਾ ਫੈਬਰਿਕ ਹੈ। ਸ਼ਿਮਰ ਅੱਜ ਕੱਲ੍ਹ ਬਹੁਤ ਟਰੈਂਡ ਕਰ ਰਿਹਾ ਤੇ ਉਸੇ ਹੀ ਫੈਬਰਿਕ ਦੇ ਵਿੱਚ ਇਹ ਸੂਟ ਆਏ ਨੇ। ਐਮਬ੍ਰੋਇਡਰਡ ਸੂਟ ਨੇ, ਪਾਰਟੀ ਵੇਅਰ ਸੂਟ ਨੇ। ਬਾਈ ਕਰਨਾ ਜਾਂ ਕੋਈ ਵੀ ਕੁਐਰੀ ਕਰਨੀ ਤਾਂ ਨੰਬਰ ਜਾ ਕੇ ਮੈਸੇਜ ਕਰ ਦਿਓ। ਨੰਬਰ ਮੈਂ ਆਪਣਾ 6239245750 ਦਿੱਤਾ ਹੋਇਆ। ਕੋਈ ਵੀ ਕੁਐਰੀ ਹੈ ਕਿਸੇ ਵੀ ਤਰ੍ਹਾਂ ਦੀ ਤਾਂ ਨੰਬਰ ਜਾ ਕੇ ਮੈਸੇਜ ਕਰ ਸਕਦੇ ਹੋ। ਸਟੇਟਸ ਦੇਖਣਾ ਤਾਂ ਵੀ ਨੰਬਰ ਜਾ ਕੇ ਮੈਸੇਜ ਕਰ ਦਿਓ, ਤੁਹਾਡਾ ਨੰਬਰ ਸੇਵ ਕਰ ਲਵਾਂਗੀ। ਫਿਰ ਤੁਹਾਨੂੰ ਜੋ ਡੇਲੀ ਅਪਡੇਟਸ ਆਉਂਦੀਆਂ ਸਟੇਟਸ ਤੇ ਸ਼ੋਅ ਹੋ ਜਾਇਆ ਕਰਨਗੀਆਂ। ਅਗਰ ਸੂਟ ਸੇਲ ਕਰਨਾ ਚਾਹੁੰਦੇ ਤਾਂ ਵੀ ਨੰਬਰ ਜਾ ਕੇ ਮੈਸੇਜ ਕਰ ਦੇਣਾ, ਤੁਹਾਡਾ ਨੰਬਰ ਫਿਰ ਮੈਂ ਗਰੁੱਪ ਵਿੱਚ ਐਡ ਕਰ ਲਵਾਂਗੀ ਡੇਲੀ ਅਪਡੇਟਸ ਲਈ। ਕ੍ਰਸ਼ ਫੈਬਰਿਕ ਦੇ ਨਾਲ, ਸ਼ਿਮਰ ਕ੍ਰਸ਼ ਫੈਬਰਿਕ ਦੇ ਨਾਲ 5 ਮੀਟਰ ਦਾ ਬਹੁਤ ਪਿਆਰਾ ਸੋਹਣਾ ਤੇ ਡਿਜ਼ਾਈਨਰ ਸੂਟ ਮਿਲੇਗਾ। 30 ਰੰਗਾਂ ਵਿੱਚ ਇਸ ਜਿਹੜੇ ਸੂਟ ਨੇ ਅਵੇਲੇਬਲ ਨੇ। ਇਹ ਸਿੰਗਲ ਕਲਰ ਵਿੱਚ ਸੂਟ ਆਏਗਾ, ਬੁਟੀਕ ਸਟਾਈਲ ਕਲੈਕਸ਼ਨ ਹੈ। 2250 ਰੁਪਏ ਦਾ ਪ੍ਰਾਈਸ ਹੈ। ਕਲਰ ਇਹਦੇ ਵਿੱਚ ਫਿਲਹਾਲ ਅਜੇ ਸਿੰਗਲ ਹੀ ਅਪਡੇਟ ਹੋਇਆ। ਇਹ ਵਾਲਾ ਵੀ ਸਿੰਗਲ ਕਲਰ 2300 ਰੁਪਏ ਦੇ ਵਿੱਚ ਤੁਹਾਨੂੰ ਸੂਟ ਮਿਲ ਜੇਗਾ। ਬਹੁਤ ਸੋਹਣਾ ਸੂਟ ਹੈ, ਡਿਜ਼ਾਈਨ ਬਹੁਤ ਪਿਆਰੇ ਬਣੇ ਹੋਏ ਨੇ। ਬਾਕੀ ਤੁਸੀਂ ਕੋਈ ਕੁਐਰੀ ਕਰਨੀ ਤਾਂ ਨੰਬਰ ਜਾ ਕੇ ਮੈਸੇਜ ਕਰ ਸਕਦੇ ਹੋ, ਚਾਹੇ ਅੱਜ ਦੀ ਵੀਡੀਓ ਦੇ ਵਿੱਚੋਂ ਜਾਂ ਫਿਰ ਮੈਂ ਹੋਰ ਜੋ ਵੀ ਅਪਡੇਟਸ ਕਰਦੀ ਉਹਨਾਂ ਦੇ ਵਿੱਚੋਂ ਤੁਹਾਨੂੰ ਤੁਹਾਡੀ ਕੁਐਰੀ ਦਾ ਰਿਪਲਾਈ ਜ਼ਰੂਰ ਆਏਗਾ। ਇਹ ਵਾਲਿਆਂ ਵਿੱਚ ਵੀ ਨਵੇਂ ਕਲਰ ਅਪਡੇਟ ਹੋਏ ਨੇ, ਪਹਿਲਾਂ ਸਿਰਫ ਇਹ ਰਸਟ ਕਲਰ ਵਿੱਚ ਆਉਂਦਾ ਸੀ। ਇਹ ਵਾਲਾ ਨਿਊ ਬਹੁਤ ਹੀ ਪਿਆਰਾ ਬੁਟੀਕ ਸਟਾਈਲ ਕਲੈਕਸ਼ਨ ਆਈ ਹੈ। 2800 ਰੁਪਏ ਦੇ ਵਿੱਚ ਤੁਹਾਨੂੰ ਸੂਟ ਮਿਲ ਜੇਗਾ। ਫੁਲਕਾਰੀ ਸਟਾਈਲ ਦੀ ਸ਼ਰਟ ਹੈ, ਦੁਪੱਟਾ ਤੇ ਬਾਟਮ ਹੈਵੀ ਹੈ। ਸ਼ਰਾਰਾ, ਗਰਾਰਾ, ਪਲਾਜ਼ੋ, ਸਲਵਾਰ ਜੋ ਵੀ ਤੁਸੀਂ ਸਟਿਚ ਕਰਵਾਉਣਾ ਚਾਹੁੰਦੇ ਹੋ। ਖੱਦਰ ਫੁਲਕਾਰੀ ਦਾ ਫੈਬਰਿਕ ਆਏਗਾ ਇਹਦਾ, ਜਿਹੜਾ ਸ਼ਰਟ ਦਾ ਫੈਬਰਿਕ ਆਏਗਾ। ਰੰਗ ਇਹਦੇ ਵਿੱਚ ਸਿੰਗਲ ਦੋ ਕਲਰ ਹੈ, ਇੱਕ ਥੋੜ੍ਹਾ ਡਾਰਕ ਟੋਨ ਤੇ ਇੱਕ ਲਾਈਟ ਟੋਨ।
ਇਹ ਵਾਲਾ ਵੀ ਸਿੰਗਲ ਕਲਰ ਦੇ ਵਿੱਚ ਤੁਹਾਨੂੰ ਬਹੁਤ ਜ਼ਿਆਦਾ ਅਫੋਰਡੇਬਲ, ਸਿਰਫ ਤੇ ਸਿਰਫ 680 ਦੇ ਵਿੱਚ ਤੁਹਾਨੂੰ ਇਹ ਵਾਲਾ ਸੂਟ ਮਿਲ ਜੇਗਾ। ਰੰਗ ਇਹਦੇ ਵਿੱਚ ਸਿੰਗਲ ਹੀ ਆਏਗਾ। ਇਹ ਵੀ ਸਿੰਗਲ ਕਲਰ ਦੇ ਨਾਲ ਤੁਹਾਨੂੰ ਪਾਰਟੀ ਵੇਅਰ ਲੁੱਕ ਵਾਲਾ 2800 ਦੇ ਵਿੱਚ ਬਹੁਤ ਪਿਆਰਾ boutique style collection, but single colour ਹੈ ਇਹਦੇ ਵਿੱਚ ਵੀ। ਇਹ ਵਾਲੀ ਵਿੰਟਰ ਕਲੈਕਸ਼ਨਾਂ ਨੇ, KCA brand ਵੱਲੋਂ ਆਈਆਂ ਨੇ। ਬਹੁਤ ਪਿਆਰਾ ਡਿਜੀਟਲ ਪ੍ਰਿੰਟਡ ਜਿਹੜੇ ਪਸ਼ਮੀਨਾ ਦੇ ਸੂਟ ਆਣਗੇ। ਰੰਗ ਇਹਦੇ ਵਿੱਚ ਕਾਫੀ ਹੈਗੇ ਨੇ, ਰੰਗ ਤੇ ਡਿਜ਼ਾਈਨ ਜਿੰਨੇ ਵੀ ਇਹਦੇ ਵਿੱਚ ਅਵੇਲੇਬਲ ਨੇ। ਇਹ ਵਾਲੇ ਪਸ਼ਮੀਨਾ ਦੇ ਸੂਟ ਨੇ, ਬਹੁਤ ਪਿਆਰੇ ਵੁਲਨ ਦੇ ਸੂਟ ਆਏ ਨੇ। ਕੁਆਲਿਟੀ ਬਹੁਤ ਜ਼ਿਆਦਾ ਪਿਆਰੀ ਹੈ। ਡਿਜੀਟਲ ਪ੍ਰਿੰਟ ਨਾਲ ਸੂਟ ਆਣਗੇ। ਪਿਓਰ ਪਸ਼ਮੀਨਾ ਵੁਲਨ ਦਾ ਤੁਹਾਨੂੰ ਸ਼ਰਟ ਦਾ ਫੈਬਰਿਕ ਮਿਲੇਗਾ। ਲੈਂਥ 44 ਤੋਂ ਉੱਪਰ ਹੈ, 46 ਤੱਕ ਬਣ ਜਾਏਗੀ। ਸਲੀਵਸ ਡਿਜ਼ਾਈਨਰ ਪ੍ਰਿੰਟਡ ਨੇ, same as it is. Bottom plain ਆਏਗਾ। ਕਾਨੀ ਡਿਜ਼ਾਈਨਰ ਵਾਲਾ ਪਸ਼ਮੀਨਾ ਦਾ ਤੁਹਾਨੂੰ ਸਟਾਲ ਮਿਲੇਗਾ 2.5 ਮੀਟਰ ਦੇ ਨੀਅਰ ਅਬਾਊਟ ਤੇ ਬਾਟਮ ਵੀ ਜਿਹੜਾ 2.5 ਮੀਟਰ ਦੇ ਨੀਅਰ ਅਬਾਊਟ ਮਿਲੇਗਾ ਤੇ ਇਹਦਾ ਪ੍ਰਾਈਸ ਹੈ 1240 ਰੁਪਏ। ਤੁਸੀਂ ਅਗਰ ਇਹਨਾਂ ਦੇ ਬਾਰੇ ਵਿੱਚ ਹੋਰ ਵੀ ਅਗਰ ਕੋਈ ਕੁਐਰੀ ਕਰਨੀ ਤਾਂ ਨੰਬਰ ਦਿੱਤਾ, ਨੰਬਰ ਜਾ ਕੇ ਮੈਸੇਜ ਕਰ ਦਿਓ। ਬਾਈ ਕਰਨਾ ਜਾਂ ਕੁਝ ਵੀ ਹੋਰ ਜਾਣਨਾ ਚਾਹੁੰਦੇ ਹੋ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ। Plain bottom, printed shirt, printed ਦੁਪੱਟੇ ਨਾਲ ਇਹ ਸੂਟ ਆਉਣਗੇ। ਰੰਗ ਜਿਹੜੇ ਜਿਹੜੇ ਇਹਦੇ ਵਿੱਚ ਹੈਗੇ ਨੇ, ਸਾਰੇ ਇੱਥੇ ਮੈਂ ਐਡ ਕਰ ਦਿੱਤੇ ਨੇ। ਸਟਾਲ ਬਹੁਤ ਪਿਆਰਾ, ਬਾਟਮ ਪਲੇਨ ਆਏਗੀ, ਸ਼ਰਟ ਤੇ ਘੇਰੇ ਤੇ ਪ੍ਰਿੰਟ ਹੈ। ਬਹੁਤ ਸੋਹਣੇ ਡਿਜ਼ਾਈਨਾਂ ਨਾਲ ਆਏਗਾ। ਡਿਜੀਟਲ ਪ੍ਰਿੰਟ ਨਾਲ ਪਸ਼ਮੀਨਾ ਦੇ ਸੂਟ ਆਉਣਗੇ। KCA ਦੀ ਜਿਹੜੇ ਬ੍ਰਾਂਡਡ ਹੈ, ਉਹਦੀਆਂ ਕਲੈਕਸ਼ਨਾਂ ਨੇ। ਬਾਟਮ 2.5 ਮੀਟਰ ਦਾ, ਸ਼ਰਟ ਵੀ 2.5 ਮੀਟਰ ਦੀ, 46 47 ਤੱਕ ਲੈਂਥ ਬਣ ਜਾਏਗੀ। ਜਿਹੜਾ ਸਟਾਲ ਹੈ, ਉਹ 2.25 ਮੀਟਰ ਦਾ ਤੁਹਾਨੂੰ ਮਿਲੇਗਾ। ਡਿਜ਼ਾਈਨ ਜਿਹੜੇ ਨੇ, ਉਹ ਹਰ ਏਜ ਗਰੁੱਪ ਨੂੰ ਸਾਹਮਣੇ ਰੱਖ ਕੇ ਬਣਾਏ ਗਏ ਨੇ। ਸਭ ਤਰ੍ਹਾਂ ਦੇ ਡਿਜ਼ਾਈਨ ਪੈਟਰਨ ਹੈਗੇ ਨੇ। ਤੁਸੀਂ ਅਗਰ ਕਿਸੇ ਵੀ ਤਰ੍ਹਾਂ ਦੀ ਕੋਈ ਕੁਐਰੀ ਕਰਨਾ ਚਾਹੁੰਦੇ ਹੋ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਸਕਦੇ ਹੋ। ਰੰਗ ਤੇ ਡਿਜ਼ਾਈਨ ਜਿੰਨੇ ਵੀ ਅੱਜ ਦੀ ਵੀਡੀਓ ਵਿੱਚ ਮੈਂ ਸਟਾਰਟਿੰਗ ਤੋਂ ਲੈ ਕੇ ਹੁਣ ਤੱਕ ਐਡ ਕੀਤੇ ਨੇ, ਸਾਰੇ ਅਵੇਲੇਬਲ ਨੇ। ਕਿਸੇ ਵੀ ਸੂਟ ਦਾ ਅਜੇ ਸੋਲਡ ਆਊਟ ਨਹੀਂ ਹੋਇਆ, ਸਾਰੀਆਂ ਕਲੈਕਸ਼ਨਾਂ, ਡਿਜ਼ਾਈਨ ਅਵੇਲੇਬਲ ਨੇ। ਕੁਐਰੀ ਕਰਨੀ ਹੈ ਜਾਂ ਸਟੇਟਸ ਦੇਖਣਾ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ। ਵੀਡੀਓ ਪਸੰਦ ਆਏ ਤਾਂ ਲਾਈਕ ਕਰਕੇ ਕਮੈਂਟ ਜ਼ਰੂਰ ਕਰਨਾ। ਅਗਰ ਨਵੇਂ ਹੋ ਚੈਨਲ ਤੇ, ਚੈਨਲ ਸਬਸਕ੍ਰਾਈਬ ਵੀ ਕਰ ਦੇਣਾ। ਤਾਂ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਟ੍ਰੈਂਡੀ ਤੇ ਐਕਸਕਲੂਸਿਵ ਕਲੈਕਸ਼ਨਾਂ ਦੇ ਨਾਲ। Thank you for watching my video.